ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਇੱਕ ਨਵੀਂ ਪਾਤਰ ਬਣੀ ਮਹਿਕਪ੍ਰੀਤ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਮਸ਼ਹੂਰ ਪੰਜਾਬੀ ਵਲੋਗਰ ਦੇ ਭਰਾ ਰਵੀ ਦੀ ਘਰਵਾਲੀ ਸੀ, ਕੈਨੇਡਾ ਵਿੱਚ ਰਹਿੰਦੀ ਹੈ। ਅਕਸਰ ਹੀ ਪੰਜਾਬੀ ਵਲੋਗਰ ਦੇ ਵਲੋਗ ਵਿੱਚ ਖੁਸ਼ ਦਿਲ ਨਜ਼ਰ ਆਉਂਦੀ ਸੀ। ਕੈਨੇਡਾ ਵਿੱਚ ਮਹਿਕਪ੍ਰੀਤ ਬਿਮਾਰ ਹੋ ਗਈ, ਉੱਥੋਂ ਦੇ ਡਾਕਟਰਾਂ ਨੂੰ ਸਮਝ ਨਹੀਂ ਆਈ। ਮਹਿਕਪ੍ਰੀਤ ਪੰਜਾਬ ਆ ਗਈ ਇਲਾਜ ਕਰਾਉਣ ਵਾਸਤੇ। ਘਰਦਿਆਂ ਨੇ ਕੀ ਖੜਨਾ ਸੀ, ਉਸ ਦਾ ਪਤੀ ਵੀ ਉਸ ਨਾਲ ਨਹੀਂ ਸੀ ਖੜਾ। ਹਾਲ ਹੀ ਦੇ ਵਿੱਚ ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ ਕਿ ਮਹਿਕ ਦੇ ਚਾਹਣ ਵਾਲਿਆਂ ਨੂੰ ਕਮੈਂਟ ਕੀਤੇ ਜਾ ਰਹੇ ਹਨ ਕਿ ਤੁਸੀਂ ਦੇਖ ਸਕਦੇ ਹੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਮਹਿਕਪ੍ਰੀਤ ਅੱਜ ਇੱਕ ਨਵਾਂ ਵਲੋਗ ਸ਼ੇਅਰ ਕੀਤਾ ਹੈ, ਜਿਸ ਵਿੱਚ ਮਹਿਕ ਨੇ ਆਪਣੇ ਚਾਹਣ ਵਾਲਿਆਂ ਨੂੰ ਵੱਡੀਆਂ ਗੱਲਾਂ ਕਹਿ ਦਿੱਤੀਆਂ। ਮਹਿਕ ਦੇ ਚਾਹਣ ਵਾਲਿਆਂ ਨੇ ਕਿਹਾ ਕਿ ਤੁਸੀਂ ਵੀ ਆਪਣੇ ਪਰਿਵਾਰ ਦੀ ਫਿਕਰ ਕਰਨੀ ਛੱਡੋ, ਜਿਨ੍ਹਾਂ ਨੇ ਤੁਹਾਡਾ ਮੁਸੀਬਤ ਵਿੱਚ ਸਾਥ ਨਹੀਂ ਦਿੱਤਾ, ਅਜਿਹੇ ਰਿਸ਼ਤੇ ਤੋਂ ਤੁਸੀਂ ਕੀ ਲੈਣਾ। ਮਹਿਕ ਨੇ ਵੀ ਇਸ਼ਾਰਿਆਂ ਵਿੱਚ ਕਹਿ ਦਿੱਤਾ, ਜੇ ਕੋਈ ਮੁਸੀਬਤ ਵਿੱਚ ਸਾਥ ਨਹੀਂ ਦਿੰਦਾ, ਇਸ ਰਿਸ਼ਤੇ ਨੂੰ ਛੱਡ ਹੀ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ।